ਅੰਸਾਰ ਅੱਜ ਦੇ ਪਿਆਰੇ ਤੋਂ ਸਪੈਸ਼ਲ ਸੋਰਸ ਤੇ ਚੈਕਿੰਗ ਹੋਈ ਹੈ ਜੀਓ ਅੱਜਾ ਕਿਸੇ ਕਿਸੇ ਦਾ ਸੈਂਪਲ ਪੜਾਇਆ ਕਿ ਕਿਹਦਾ ਕਿਹੜਾ ਬੜਾ ਹੈ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਸੋਸ਼ਲ ਮੀਡੀਆ ਦੇ ਥਰੂ ਕਿ ਕੋਈ ਜਿਹੜੇ ਚਾਟ ਐਂਡ ਗੋਲ ਗੱਪਾ ਵੜਾਉਣ ਵਾਲੇ ਹੈਗੇ ਨੇ ਉਹਨਾਂ ਦੇ ਕਿਤੇ ਸਾਂਝ ਸਫਾਈ ਦੇ ਉਚਿਤ ਪ੍ਰਵਾਨ ਨਹੀਂ ਸੀਗੇ ਉਹਦੇ ਸਵਾਂਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸੇ ਸਵਾਂਚ ਤੇ ਸੀਆਈ ਸੀ ਕੇ ਇਹ ਇਸ ਸਵਾਂਚ ਤੇ ਸੀ ਇੱਕ ਜਗ੍ਹਾ ਦੀ ਇਨਸਪੈਕਸ਼ਨ ਕੀਤੀ ਹੈ ਪਹਿਲਾਂ ਇਸ ਤੋਂ ਪਹਿਲਾਂ ਜਿੱਥੇ ਕਿ ਉਹ ਗੋਲ ਗੱਪਾ ਐਂਡ ਦਹੀਂ ਭੱਲਾ ਦਾ ਇਹ ਸਾਰਾ ਸਮਾਨ ਬਣਾਇਆ ਜਾ ਰਿਹਾ ਸੀਗਾ ਉੱਥੇ ਜਿਹੜਾ ਸੈਲਫ ਸਾਈ ਦਾ ਅਸੀਂ ਪ੍ਰਬੰਧ ਦੇਖਿਆ ਉਹਦੇ ਸੰਬੰਧ ਤੇ ਚੱਲਾਨੇ ਚੁੱਕੀ ਤਾਂ ਤੇ ਇੱਕ ਫੂਡੋ ਸੈਂਪਲ ਲਏਗਾ ਉਸ ਤੋਂ ਬਾਅਦ ਅਸੀਂ ਇੱਥੇ ਆਏ ਆ ਇਸ ਜਗ੍ਹਾ ਤੇ ਇੱਥੇ ਵੀ ਅਸੀਂ ਇੱਕ ਸੈਂਪਲ ਡਰਾਅ ਕੀਤਾ ਜੀ ਇਸ ਤੋਂ ਇਲਾਵਾ ਅਸੀਂ ਇਹ ਤੋਂ ਪਹਿਲਾਂ ਪਾਤੜਾਂ ਦੇ ਵਿੱਚ ਅਸੀਂ ਇੱਕ ਖਵਾ ਬਰਫੀ ਦਾ ਸੈਂਪਲ ਇੱਕ ਖਵਾ ਬਰਫੀ ਸੀਗਾ ਇੱਕ ਆਪਣਾ ਚਮਚਾ ਮੈਂ ਰਸ ਕੋਲੇ ਦਾ ਸੈਂਪਲ ਜਸਵਿੰਦਰ ਸਿੰਘ ਫੂਡ ਸੇਫਟੀ ਅਫੀਸਰ ਸਿਵਲ ਸੈਚਨ ਡਾਕਟਰ ਪਟਿਆਲਾ ਔਰ ਪੀਆਜੀ ਦਾ ਸਾਡਾ ਹੋਰ ਪ੍ਰੋਫੈਸਰ ਬਾਣੇ ਦਾ ਹੋਰ ਵੀ ਵਿਦਿਰੇ ਹੈ ਨਹੀਂ ਅੱਜ ਤਾਂ ਸਾਡਾ ਅਸੀਂ ਰੈਪ ਅਪ ਕਰਾਂਗੇ ਇਸ ਤੋਂ ਇਲਾਵਾ ਸਾਡੀ ਰੁਟੀਨ ਚ ਚੈਕਿੰਗ ਚੱਲਦੀ ਰਹਿੰਦੀ ਹੈ ਲਾਸਟ ਮੰਥ ਵੀ ਲਾਸਟ ਮੰਥ ਨਹੀਂ ਲਾਸਟ ਵੀਕ ਵੀ ਅਸੀਂ ਇੱਥੇ ਆਈਸੀਐਸ ਦੇ ਜਗ੍ਹਾ ਤੇ ਅਸੀਂ ਗੋਲਗੱਪੇ ਦਾ ਪਾਣੀ ਹੈ ਜਿਹੜਾ ਸਾਨੂੰ ਡਰਾਈ ਬਾਈ ਹੋਈ ਸੀ ਉਹਦੇ ਅਸੀਂ ਸੈਂਪਲ ਲੈਂਦੇ ਆ ਇਸ ਤੋਂ ਇਲਾਵਾ ਕਰਿਆਨਾ ਦੇ ਮਠਾਈ ਦੇ ਰੈਗੂਲਰਲੀ ਸੈਂਪਲ ਲੈਂਦੇ ਰਹਿੰਦੇ ਹਾਂ ਉਹਨਾਂ ਦੀ ਰਿਪੋਰਟ ਹਲੇ ਆਉਣੀ ਬਾਕੀ ਆ